और अभी तो रुको, क्लाइमैक्स अभी बाकी है।
ਇੱਕ ਨਾ ਗੱਡੀ ਜਿਹੜੀ ਉਹ ਲੰਡੀ ਜੀਪ ਸੀਗੀ, ਉਹ ਸਟੰਟ ਕਰ ਰਹੀ ਸੀਗੀ। ਉਹ ਗੱਡੀ ਅਸੀਂ ਜੀ ਮਤਲਬ ਲੱਭ ਕੇ ਸੌੜਾ ਪਿੰਡ ਦੇ ਅਵਤਾਰ ਸਿੰਘ son of Jaswant Singh ji, ਪਿੰਡ ਸੌੜਾ ਹਮ, ਉਹ ਗੱਡੀ ਫੜ ਕੇ ਅਸੀਂ ਬੰਦ ਕਰਤੀ ਹੈ। 207 ਮੋਟਰ ਵਹੀਕਲ ਐਕਟ 'ਚ ਇੰਪਾਊਂਡ ਕਰਤੀ ਹੈ।
ਬਾਈ ਜੀ, ਇੱਕ ਵੀਡੀਓ ਵਾਇਰਲ ਹੋਈ ਸੀਗੀ ਕੱਲ, ਤਾਂ ਉਹਦੇ ਬਾਰੇ ਜਾਣਕਾਰੀ ਦਓਗੇ?
ਹਾਂਜੀ, ਮੈਂ ਐਸਆਈ ਕਰਮਵੀਰ, ਥਾਣਾ ਸਦਰ ਖਰੜ। ਤੇ ਇੱਕ ਨਾ ਗੱਡੀ ਜਿਹੜੀ ਉਹ ਲੰਡੀ ਜੀਪ ਸੀਗੀ, ਉਹ ਸਟੰਟ ਕਰ ਰਹੀ ਸੀਗੀ। ਉਹ ਗੱਡੀ ਅਸੀਂ ਜੀ ਮਤਲਬ ਲੱਭ ਕੇ ਸੌੜਾ ਪਿੰਡ ਦੇ ਅਵਤਾਰ ਸਿੰਘ son of Jaswant Singh ji, ਪਿੰਡ ਸੌੜਾ ਹਮ, ਉਹ ਗੱਡੀ ਫੜ ਕੇ ਅਸੀਂ ਬੰਦ ਕਰਤੀ ਹੈ। 207 ਮੋਟਰ ਵਹੀਕਲ ਐਕਟ 'ਚ ਇੰਪਾਊਂਡ ਕਰਤੀ ਹੈ।
ਕੌਣ ਕੌਣ ਸੀਗੇ ਉਸ ਵਿੱਚ?
ਉਹਦੇ 'ਚ ਅਵਤਾਰ ਸਿੰਘ ਦੀ ਸੀਗੀ, ਨਾਲ ਉਹਦੇ ਨਾਲ ਹੋਰ ਦੋ ਚਾਰ ਮੁੰਡੇ ਸੀਗੇ ਜੀ।
ਹੂੰ ਹੂੰ ਕਿਹੜੀ ਜਗ੍ਹਾ ਸੀਗੀ ਇਹ?
ਇਹ ਨਹੀਂ ਪਤਾ ਵੀ ਇਹਨੇ ਛਬੀਲ ਲਾਈ ਸੀ ਉੱਥੇ, ਉਹ ਕੁੜੀ ਆਈ ਸੀ ਤੇ ਕੁੜੀ ਨੇ ਵੀਡੀਓ ਵਾਇਰਲ ਕੀਤੀ ਸੀ ਉਹ।
ਹੂੰ ਹੂੰ ਤਾਂ ਉਸ ਤੋਂ ਬਾਅਦ ਬੌਂਡ ਕੋਈ ਚਲਾਨ ਕੀਤਾ, ਕੀ ਕਾਰਵਾਈ ਕੀਤੀ?
ਬੰਦ ਕਰਤੀ ਗੱਡੀ ਜੀ 207 ਚ।
ਕੋਈ ਚਲਾਨ ਵੀ ਕੱਟਿਆ?
ਚਲਾਨ ਕੱਟਤਾ ਜੀ।
ਠੀਕ। ਕੋਈ ਹੋਰ ਕੋਈ ਜਾਣਕਾਰੀ?
ਹੋਰ ਨਹੀਂ ਕੋਈ ਜਾਣਕਾਰੀ ਜੀ, ਬੰਦ ਕਰਤੀ ਸੀ ਗੱਡੀ ਆਪਾਂ ਨੂੰ।
और अभी तो रुको, क्लाइमैक्स अभी बाकी है। और अभी तो रुको, क्लाइमैक्स अभी बाकी है।
ਇੱਕ ਨਾ ਗੱਡੀ ਜਿਹੜੀ ਉਹ ਲੰਡੀ ਜੀਪ ਸੀਗੀ, ਉਹ ਸਟੰਟ ਕਰ ਰਹੀ ਸੀਗੀ। ਉਹ ਗੱਡੀ ਅਸੀਂ ਜੀ ਮਤਲਬ ਲੱਭ ਕੇ ਸੌੜਾ ਪਿੰਡ ਦੇ ਅਵਤਾਰ ਸਿੰਘ son of Jaswant Singh ji, ਪਿੰਡ ਸੌੜਾ ਹਮ, ਉਹ ਗੱਡੀ ਫੜ ਕੇ ਅਸੀਂ ਬੰਦ ਕਰਤੀ ਹੈ। 207 ਮੋਟਰ ਵਹੀਕਲ ਐਕਟ 'ਚ ਇੰਪਾਊਂਡ ਕਰਤੀ ਹੈ।
ਬਾਈ ਜੀ, ਇੱਕ ਵੀਡੀਓ ਵਾਇਰਲ ਹੋਈ ਸੀਗੀ ਕੱਲ, ਤਾਂ ਉਹਦੇ ਬਾਰੇ ਜਾਣਕਾਰੀ ਦਓਗੇ?
ਹਾਂਜੀ, ਮੈਂ ਐਸਆਈ ਕਰਮਵੀਰ, ਥਾਣਾ ਸਦਰ ਖਰੜ। ਤੇ ਇੱਕ ਨਾ ਗੱਡੀ ਜਿਹੜੀ ਉਹ ਲੰਡੀ ਜੀਪ ਸੀਗੀ, ਉਹ ਸਟੰਟ ਕਰ ਰਹੀ ਸੀਗੀ। ਉਹ ਗੱਡੀ ਅਸੀਂ ਜੀ ਮਤਲਬ ਲੱਭ ਕੇ ਸੌੜਾ ਪਿੰਡ ਦੇ ਅਵਤਾਰ ਸਿੰਘ son of Jaswant Singh ji, ਪਿੰਡ ਸੌੜਾ ਹਮ, ਉਹ ਗੱਡੀ ਫੜ ਕੇ ਅਸੀਂ ਬੰਦ ਕਰਤੀ ਹੈ। 207 ਮੋਟਰ ਵਹੀਕਲ ਐਕਟ 'ਚ ਇੰਪਾਊਂਡ ਕਰਤੀ ਹੈ।
ਕੌਣ ਕੌਣ ਸੀਗੇ ਉਸ ਵਿੱਚ?
ਉਹਦੇ 'ਚ ਅਵਤਾਰ ਸਿੰਘ ਦੀ ਸੀਗੀ, ਨਾਲ ਉਹਦੇ ਨਾਲ ਹੋਰ ਦੋ ਚਾਰ ਮੁੰਡੇ ਸੀਗੇ ਜੀ।
ਹੂੰ ਹੂੰ। ਕਿਹੜੀ ਜਗ੍ਹਾ ਸੀਗੀ ਇਹ?
ਇਹ ਨਹੀਂ ਪਤਾ ਵੀ ਇਹਨੇ ਛਬੀਲ ਲਾਈ ਸੀ ਉੱਥੇ, ਉਹ ਕੁੜੀ ਆਈ ਸੀ ਤੇ ਕੁੜੀ ਨੇ ਵੀਡੀਓ ਵਾਇਰਲ ਕੀਤੀ ਸੀ ਉਹ।
ਹੂੰ ਹੂੰ। ਤਾਂ ਉਸ ਤੋਂ ਬਾਅਦ ਬੌਂਡ ਕੋਈ ਚਲਾਨ ਕੀਤਾ, ਕੀ ਕਾਰਵਾਈ ਕੀਤੀ?
ਬੰਦ ਕਰਤੀ ਗੱਡੀ ਜੀ 207 ਚ।
ਕੋਈ ਚਲਾਨ ਵੀ ਕੱਟਿਆ?
ਚਲਾਨ ਕੱਟਤਾ ਜੀ।
ਠੀਕ। ਕੋਈ ਹੋਰ ਕੋਈ ਜਾਣਕਾਰੀ?
ਹੋਰ ਨਹੀਂ ਕੋਈ ਜਾਣਕਾਰੀ ਜੀ, ਬੰਦ ਕਰਤੀ ਸੀ ਗੱਡੀ ਆਪਾਂ ਨੂੰ।